ਸਤਿ ਸ਼੍ਰੀ ਅਕਾਲ ਜੀ। ਬਚਨ ਕੌਰ ਨੇ ਗੁੱਸੇ 'ਚ ਪੁੱਛਿਆ ਕਿ ਸੁਣ ਬਹੂ, ਤੂੰ ਮੇਰੀ ਕੁੜੀ ਨੂੰ ਸੂਟ ਦੇਣ ਤੋਂ ਮਨ੍ਹਾ ਕਿਉਂ ਕੀਤਾ ਆ? ਤਾਂ ਕਮਲ ਨੇ ਧੌਣ ਨੀਵੀਂ ਕਰਕੇ ਹੌਲੀ ਜਿਹੀ ਕਿਹਾ, ਮਾਂ ਜੀ, ਐਤਕੀ ਮੇਰੇ ਕੋਲ ਪੈਸੇ ਨਹੀਂ ਸੀ, ਇਸ ਲਈ ਨਹੀਂ ਦੇ ਸਕੀ, ਅਗਲੀ ਵਾਰ ਜ਼ਰੂਰ ਦੇ ਦੂੰਗੀ। ਤਾਂ ਬਚਨ ਕੌਰ ਗੁੱਸੇ 'ਚ ਬੋਲੀ, ਤੇਰੇ ਕੋਲ ਕੁਝ ਵੀ ਨਹੀਂ ਸੀ? ਜੇ ਤੇਰੀ ਭੈਣ ਆ ਜਾਂਦੀ ਤਾਂ ਤੂੰ ਦੌੜ ਕੇ ਉਹਦੇ ਲਈ ਨਵਾਂ ਸੂਟ ਲੈ ਆਉਣਾ ਸੀ, ਪਰ ਮੇਰੀ ਕੁੜੀ ਲਈ ਤੇਰੇ ਕੋਲ ਕੁਝ ਨਹੀਂ। ਉਦੋਂ ਹੀ ਕੋਲ ਖੜੀ ਉਹਦੀ ਨਨਾਣ ਰਮਨ ਤਾਨਾ ਮਾਰਦੇ ਹੋਏ ਬੋਲੀ, ਭਾਬੀ ਨਾ ਦੇ ਸੂਟ, ਕੀ ਫਰਕ ਪੈਂਦਾ ਆ, ਪਰ ਗੱਲਾਂ ਨਾ ਸੁਣਾ। ਮੈਂ ਤੁਹਾਡੇ ਦਿੱਤੇ ਕੱਪੜੇ ਨਹੀਂ ਪਾਉਂਦੀ, ਮੇਰਾ ਘਰ ਵਾਲਾ ਮੇਰੇ ਲਈ ਆਪ ਹੀ ਸੂਟਾਂ ਦਾ ਢੇਰ ਲਾ ਦਿੰਦਾ ਆ। ਜਿਹੜੇ ਪੈਸੇ ਤੂੰ ਬਚਾ ਰਹੀ ਆ ਨਾ, ਉਹ ਤੇਰੇ ਪਿਓ ਦੇ ਨਹੀਂ ਆ, ਉਹ ਤਾਂ ਮੇਰੇ ਭਰਾ ਦੇ ਆ, ਜਿਹਦੇ ਦਮ ਤੇ ਤੂੰ ਇੰਨਾ ਉਛਲਦੀ ਆ। ਨਨਾਣ ਦੀਆਂ ਗੱਲਾਂ ਸੁਣ ਕੇ ਕਮਲ ਦਾ ਦਿਲ ਛੰਨੀ ਹੋ ਗਿਆ, ਉਹਦੀਆਂ ਅੱਖਾਂ ਭਰ ਆਈਆਂ। ਅਸਲ ਵਿੱਚ ਬਚਨ ਕੌਰ ਦੇ ਦੋ ਮੁੰਡੇ ਸੀ। ਵੱਡਾ ਮੁੰਡਾ ਮਨਿੰਦਰ, ਜਿਹੜਾ ਇੱਕ ਕੰਪਨੀ 'ਚ ਉੱਚੇ ਪਦ ਤੇ ਕੰਮ ਕਰਦਾ ਸੀ। ਉਹਦੀ ਪਤਨੀ ਦਾ ਨਾਂ ਮਨਪ੍ਰੀਤ ਸੀ, ਘਮੰਡੀ ਤੇ ਦਿਖਾਵਟੀ ਸੀ। ਤੇ ਛੋਟਾ ਮੁੰਡਾ ਲਵਪ੍ਰੀਤ, ਜਿਹੜਾ ਇੱਕ ਮਾਮੂਲੀ ਜਿਹੀ ਨੌਕਰੀ ਕਰਦਾ ਸੀ, ਜਿੱਥੇ ਉਹਨੂੰ ਸਿਰਫ ਮਹੀਨੇ ਦਾ 20,000 ਰੁਪਇਆ ਹੀ ਮਿਲਦਾ ਸੀ। ਤੇ ਉਹਦੀ ਪਤਨੀ ਸੀ ਕਮਲ, ਸ਼ਾਂਤ ਤੇ ਸਹਿਣਸ਼ੀਲ, ਜ਼ਿੰਮੇਵਾਰ, ਜਿਹੜੀ ਹਮੇਸ਼ਾ ਪੂਰੇ ਘਰ ਨੂੰ ਜੋੜ ਕੇ ਰੱਖਣ ਦੀ ਕੋਸ਼ਿਸ਼ ਕਰਦੀ, ਪਰ ਬਦਲੇ ਵਿੱਚ ਉਹਨੂੰ ਸਿਰਫ ਤਾਨੇ ਹੀ ਮਿਲਦੇ। ਜਦੋਂ ਵੀ ਰਮਨ ਪੇਕੇ ਆਉਂਦੀ ਤਾਂ ਬਚਨ ਕੌਰ ਹਰ ਵਾਰ ਉਹਨੂੰ ਤੋਰਨ ਲੱਗੇ ਨਵਾਂ ਸੂਟ ਦੇਣ ਦੀ ਜਿੱਦ ਫੜ ਲੈਂਦੀ, ਚਾਹੇ ਘਰ 'ਚ ਖਾਣ ਦੇ ਲਾਲੇ ਕਿਉਂ ਨਾ ਪਏ ਹੋਣ। ਇਸ ਵਾਰ ਵੀ ਉਹ ਹੋਇਆ। ਕਮਲ ਨੇ ਬੜੀ ਹੀ ਨਿਮਰਤਾ ਨਾਲ ਰਮਨ ਨੂੰ ਜਾਣ ਲੱਗਿਆਂ 500 ਰੁਪਏ ਦਿੱਤੇ ਤੇ ਹੱਥ ਜੋੜ ਕੇ ਬੋਲੀ, ਭੈਣੇ ਐਤਕੀ ਬਸ ਇੰਨਾ ਹੀ ਆ, ਮਾਫ ਕਰੀਂ। ਰਮਨ ਪੈਸੇ ਤਾਂ ਲੈ ਗਈ, ਪਰ ਉਹਦੀਆਂ ਅੱਖਾਂ 'ਚ ਗੁੱਸਾ ਸਾਫ਼ ਝਲਕ ਰਿਹਾ ਸੀ। ਉਹਦੇ ਜਾਂਦਿਆਂ ਹੀ ਬਚਨ ਕੌਰ ਦਾ ਅਸਲੀ ਰੂਪ ਸਾਹਮਣੇ ਆ ਗਿਆ। ਗੁੱਸੇ 'ਚ ਭਟਕਦੇ ਹੋਏ ਬੋਲੀ, 500 ਰੁਪਏ ਦਿੰਦਿਆਂ ਤੈਨੂੰ ਸ਼ਰਮ ਨਹੀਂ ਆਈ? ਤੂੰ ਮੇਰੀ ਕੁੜੀ ਦੇ ਹੱਥ 'ਚ ਭੀਖ ਫੜਾ ਦਿੱਤੀ ਆ। ਆਪਣੀ ਭੈਣ ਨੂੰ ਤਾਂ ਕਦੀ ਐਵੇਂ ਨਹੀਂ ਤੋਰਿਆ। ਕਮਲ ਚੁੱਪਚਾਪ ਖੜੀ ਰਹੀ। ਉਹਦੀਆਂ ਅੱਖਾਂ 'ਚ ਅੱਥਰੂ ਸੀ, ਪਰ ਮਨ 'ਚ ਇੱਕ ਤੂਫਾਨ ਹੌਲੀ-ਹੌਲੀ ਕਰਵਟ ਲੈ ਰਿਹਾ ਸੀ। ਸ਼ਾਮ ਨੂੰ ਜਦੋਂ ਕਮਲ ਖਾਣਾ ਲੈ ਕੇ ਉਹਦੇ ਕੋਲ ਗਈ ਤਾਂ ਬਚਨ ਕੌਰ ਨੇ ਥਾਲੀ ਵਗਾਹ ਕੇ ਮਾਰੀ।
ਤੇ ਪਰੇ ਸੁੱਟ ਦਿੱਤੀ ਤੇ ਉੱਚੀ ਆਵਾਜ਼ 'ਚ ਬੋਲੀ, "ਤੇਰੀ ਹਿੰਮਤ ਕਿਵੇਂ ਹੋਈ ਮੇਰੀ ਕੁੜੀ ਨੂੰ ਸੂਟ ਦੇਣ ਤੋਂ ਮਨ੍ਹਾ ਕਰਨ ਦੀ? ਜੇ ਮੇਰਾ ਵੱਡਾ ਮੁੰਡਾ ਇੱਥੇ ਹੁੰਦਾ ਨਾ, ਤਾਂ ਮੇਰੇ ਇੱਕ ਕਹਿਣ ਤੇ 100 ਸੂਟ ਲਿਆ ਕੇ ਦੇ ਦਿੰਦਾ।" ਕਮਲ ਨੇ ਹੌਲੀ ਜਿਹੀ ਜਵਾਬ ਦਿੱਤਾ, "ਮਾਂ ਜੀ, ਮੇਰੇ ਕੋਲੋਂ ਗਲਤੀ ਹੋ ਗਈ ਆ, ਅਗਲੀ ਵਾਰ ਜ਼ਰੂਰ ਦਊਂਗੀ।" ਤਾਂ ਬਚਨ ਕੌਰ ਨੇ ਮੂੰਹ ਪਰੇ ਕਰਕੇ ਕਿਹਾ, "ਠੀਕ ਆ, ਜਾ ਆਪਣਾ ਜਾ ਕੇ ਕੰਮ ਕਰ।" ਕਮਲ ਚੁੱਪਚਾਪ ਜ਼ਮੀਨ ਤੇ ਡਿੱਗੀ ਪਈ ਥਾਲੀ ਵਿੱਚੋਂ ਖਿਲਰਿਆ ਖਾਣਾ ਚੁੱਕਣ ਲੱਗੀ ਬਿਨਾਂ ਕੋਈ ਸ਼ਿਕਾਇਤ ਕੀਤੇ। ਫਿਰ ਉਹ ਰਸੋਈ ਵਿੱਚੋਂ ਦੂਜਾ ਖਾਣਾ ਲੈਣ ਚਲੀ ਗਈ ਤੇ ਲੈ ਕੇ ਆ ਗਈ। ਬਚਨ ਕੌਰ ਉਹਦਾ ਹੱਥ ਝਟਕਦੇ ਹੋਏ ਥਾਲੀ ਫੜ ਲਈ ਤੇ ਤਾਨਾ ਮਾਰਦੇ ਹੋਏ ਖਾਣ ਲੱਗੀ। ਅਗਲੇ ਦਿਨ ਸਵੇਰੇ ਰੋਜ਼ ਵਾਂਗ ਕਮਲ ਸਵੇਰੇ 4 ਵਜੇ ਉੱਠ ਗਈ। ਪਹਿਲਾਂ ਪੂਰਾ ਘਰ ਸਾਫ਼ ਕੀਤਾ, ਫਿਰ ਰਸੋਈ 'ਚ ਜਾ ਕੇ ਖਾਣਾ ਬਣਾਉਣ ਲੱਗੀ। ਉਦੋਂ ਹੀ ਬਚਨ ਕੌਰ ਦੀ ਆਵਾਜ਼ ਆਈ, "ਬਹੂ, ਮੇਰੇ ਲਈ ਪਾਣੀ ਗਰਮ ਕਰ ਦੇ, ਮੈਂ ਨਹਾਉਣਾ ਆ।" ਕਮਲ ਨੇ ਗੈਸ ਤੇ ਖਾਣਾ ਰੱਖਿਆ ਸੀ, ਉਹਨੂੰ ਪਰਾਂ ਕਰਕੇ ਚੁੱਪਚਾਪ ਪਾਣੀ ਗਰਮ ਕਰਨ ਲਈ ਰੱਖ ਦਿੱਤਾ। ਥੋੜੀ ਦੇਰ ਬਾਅਦ ਫਿਰ ਬਚਨ ਕੌਰ ਉੱਚੀ ਆਵਾਜ਼ 'ਚ ਬੋਲੀ, "ਬਹੂ, ਹਜੇ ਤੱਕ ਪਾਣੀ ਗਰਮ ਨਹੀਂ ਹੋਇਆ?" ਬਚਨ ਕੌਰ ਦੀ ਉੱਚੀ ਆਵਾਜ਼ ਸੁਣ ਕੇ ਕਮਲ ਘਬਰਾ ਗਈ। ਉਹ ਛੇਤੀ ਛੇਤੀ ਗਰਮ ਪਾਣੀ ਦੀ ਬਾਲਟੀ ਚੁੱਕ ਕੇ ਬਾਥਰੂਮ ਵੱਲ ਭੱਜੀ। ਹੜਬੜਾਹਟ ਵਿੱਚ ਉਹਦਾ ਪੈਰ ਤਿਲਕ ਗਿਆ ਤੇ ਗਰਮ ਪਾਣੀ ਉਹਦੇ ਉੱਤੇ ਪੈ ਗਿਆ। ਕਮਲ ਉੱਚੀ ਉੱਚੀ ਰੋਣ ਲੱਗੀ, ਕੁਰਲਾਉਣ ਲੱਗੀ। ਕਮਲ ਦੀਆਂ ਚੀਕਾਂ ਨਾਲ ਸਾਰਾ ਘਰ ਦਹਿਲ ਗਿਆ। ਉਹਦਾ ਪੂਰਾ ਸਰੀਰ ਸੜਨ ਲੱਗਾ ਸੀ। ਉਹ ਤੜਫਣ ਲੱਗੀ ਸੀ। ਉਹ ਜ਼ਮੀਨ ਤੇ ਡਿੱਗੀ ਪਈ ਦਰਦ ਨਾਲ ਤੜਫ ਰਹੀ ਸੀ। ਬਚਨ ਕੌਰ ਦੌੜ ਕੇ ਆਈ, ਪਰ ਉਹਦੀਆਂ ਅੱਖਾਂ 'ਚ ਕੋਈ ਚਿੰਤਾ ਨਹੀਂ ਤੇ ਬੁੱਲ੍ਹਾਂ ਤੇ ਤਾਨਾ ਸੀ। ਉਹ ਗੁੱਸੇ 'ਚ ਬੋਲੀ, "ਕਿਸੇ ਕੰਮ ਦੀ ਨਹੀਂ ਆ ਤੂੰ, ਇੱਕ ਛੋਟਾ ਜਿਹਾ ਵੀ ਕੰਮ ਚੰਗੀ ਤਰ੍ਹਾਂ ਨਹੀਂ ਕਰ ਸਕਦੀ। ਮੇਰੀ ਵੱਡੀ ਬਹੂ ਮਨਪ੍ਰੀਤ ਵਰਗੀ ਬਣਨ ਦਾ ਤਾਂ ਸੋਚ ਹੀ ਨਾ, ਉਹਦੇ ਤਾਂ ਤੂੰ ਪੈਰ ਵਰਗੀ ਵੀ ਨਹੀਂ ਆ। ਉਹ ਤਾਂ ਹਰ ਕੰਮ 'ਚ ਨਿਪੁੰਨ ਆ।" ਸੜਦੀ ਹੋਈ ਕਮਲ ਦਰਦ ਨਾਲ ਰੋ ਰਹੀ ਸੀ, ਪਰ ਜਦੋਂ ਤਾਨੇ ਨਾ ਰੁਕੇ ਤਾਂ ਉਹ ਗੁੱਸੇ ਨਾਲ ਉੱਠੀ ਤੇ ਬੋਲੀ, "ਮਾਂ ਜੀ, ਮੈਂ ਸੜ ਰਹੀ ਹਾਂ, ਤੜਫ ਰਹੀ ਹਾਂ ਤੇ ਤੁਸੀਂ ਤਾਨੇ ਮਾਰ ਰਹੇ ਹੋ। ਜੇ ਵੱਡੀ ਬਹੂ ਇੰਨੀ ਹੀ ਚੰਗੀ ਆ ਤਾਂ ਤੁਸੀਂ ਉਹਨਾਂ ਕੋਲ ਕਿਉਂ ਨਹੀਂ ਜਾ ਕੇ ਰਹਿੰਦੇ? ਜਦੋਂ ਘਰ ਦਾ ਬਟਵਾਰਾ ਹੋਇਆ ਸੀ ਤਾਂ ਉਹਨਾਂ ਨੇ ਹੀ ਤਾਂ ਤੁਹਾਨੂੰ ਆਪਣੇ ਨਾਲ ਰੱਖਣ ਤੋਂ ਮਨਾ ਕੀਤਾ ਸੀ ਨਾ।" ਇਹ ਸੁਣਦਿਆਂ ਹੀ ਬਚਨ ਕੌਰ ਦਾ ਪਾਰਾ ਚੜ੍ਹ ਗਿਆ ਤੇ ਗੁੱਸੇ 'ਚ ਬੋਲੀ, "ਹਾਂ ਤਾਂ ਤੂੰ ਚਾਹੁੰਦੀ ਆ ਕਿ ਮੈਂ ਤੇਰੇ ਨਾਲ ਨਾ ਰਹਾਂ? ਤੇਰੇ ਪਤੀ ਨੇ ਤਾਂ ਕਦੀ ਐਵੇਂ ਨਹੀਂ ਕਿਹਾ।" ਕਮਲ ਨੇ ਹੌਲੀ ਜਿਹੀ ਜਵਾਬ ਦਿੱਤਾ, "ਮੈਂ ਇਹ ਨਹੀਂ ਕਹਿ ਰਹੀ ਮਾਂ ਜੀ, ਮੈਂ ਤਾਂ ਬਸ ਸੱਚਾਈ ਦੱਸ ਰਹੀ ਹਾਂ।" ਇੰਨਾ ਕਹਿ ਕੇ ਉਹ ਲੜਖੜਾਉਂਦੀ ਹੋਈ ਦਵਾਈ ਲਾਉਣ ਲਈ ਆਪਣੇ ਕਮਰੇ ਵਿੱਚ ਚਲੀ ਗਈ।
ਪਰ ਉਹਦੀ ਪਿੱਠ ਪਿੱਛੇ ਫਿਰ ਤਾਨਿਆਂ ਦੀ ਆਵਾਜ਼ ਆਉਣ ਲੱਗੀ ਤੇ ਉਹ ਸੋਚਣ ਲੱਗੀ ਕਿ ਕਿੰਨੀ ਬਦਨਸੀਬ ਆ ਮੈਂ, ਨਾ ਖਾਣ ਨੂੰ ਚੰਗਾ ਮਿਲਦਾ ਆ ਤੇ ਨਾ ਹੀ ਇੱਜ਼ਤ। ਕੀ ਵਿਗਾੜਿਆ ਸੀ ਮੈਂ ਜਿਹੜਾ ਮੇਰਾ ਇਸ ਘਰ 'ਚ ਵਿਆਹ ਹੋ ਗਿਆ? ਕਮਲ ਦੀਆਂ ਅੱਖਾਂ 'ਚ ਅੱਥਰੂ ਵਹਿ ਰਹੇ ਸੀ। ਉਹ ਸੋਚਣ ਲੱਗੀ, ਮੈਂ ਆਪਣੇ ਸਾਰੇ ਸ਼ੌਂਕ ਛੱਡ ਦਿੱਤੇ, ਇਹਨਾਂ ਦੀ ਹਰ ਜ਼ਰੂਰਤ, ਹਰ ਡਿਮਾਂਡ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਤੇ ਬਦਲੇ 'ਚ ਮੈਨੂੰ ਇਹ ਸਾਰਾ ਕੁਝ ਸੁਣਨ ਨੂੰ ਮਿਲਦਾ ਆ। ਉਹ ਚੁੱਪਚਾਪ ਆਪਣੇ ਜ਼ਖਮਾਂ ਤੇ ਦਵਾਈ ਲਾਉਣ ਲੱਗੀ। ਉਦੋਂ ਹੀ ਮੋਬਾਈਲ ਦੀ ਘੰਟੀ ਵੱਜੀ। ਜਦੋਂ ਉਹਨੇ ਮੋਬਾਈਲ ਵੱਲ ਵੇਖਿਆ ਤਾਂ ਫੋਨ ਲਵਪ੍ਰੀਤ ਦਾ ਸੀ। ਉਹਦੇ ਚਿਹਰੇ ਤੇ ਇੱਕ ਪਲ ਲਈ ਤਾਂ ਹਲਕੀ ਜਿਹੀ ਚਮਕ ਆ ਗਈ। ਉਹਨੇ ਤੁਰੰਤ ਫੋਨ ਚੁੱਕ ਲਿਆ ਤਾਂ ਉਦੋਂ ਹੀ ਉਧਰੋਂ ਆਵਾਜ਼ ਆਈ, ਕਮਲ, ਮੈਨੂੰ ਨੌਕਰੀ ਤੋਂ ਕੱਢ ਦਿੱਤਾ ਆ, ਮੈਂ ਕੱਲ੍ਹ ਘਰ ਵਾਪਸ ਆ ਰਿਹਾ ਆ। ਇਹ ਸੁਣਦਿਆਂ ਹੀ ਕਮਲ ਹੈਰਾਨ ਰਹਿ ਗਈ। ਉਹਨੇ ਘਬਰਾ ਕੇ ਪੁੱਛਿਆ, ਕੀ ਹੋਇਆ, ਕਿਉਂ ਹੋਇਆ? ਲਵਪ੍ਰੀਤ ਨੇ ਬਿਨਾਂ ਕੋਈ ਜਵਾਬ ਦਿੱਤੇ ਫੋਨ ਕੱਟ ਦਿੱਤਾ। ਉਦੋਂ ਹੀ ਬਚਨ ਕੌਰ ਆ ਕੇ ਕਮਲ ਨੂੰ ਪੁੱਛਣ ਲੱਗੀ, ਕਿਹਦਾ ਫੋਨ ਸੀ? ਕਮਲ ਨੇ ਹੌਲੀ ਜਿਹੀ ਜਵਾਬ ਦਿੱਤਾ, ਮਾਂ ਜੀ, ਲਵਪ੍ਰੀਤ ਦਾ ਫੋਨ ਸੀ, ਉਹਨਾਂ ਨੂੰ ਕੰਪਨੀ ਚੋਂ ਕੱਢ ਦਿੱਤਾ ਆ, ਹੁਣ ਉਹ ਘਰ ਵਾਪਸ ਆ ਰਹੇ ਆ। ਤਾਂ ਬਚਨ ਕੌਰ ਗੁੱਸੇ 'ਚ ਬੋਲੀ, ਉਹਨੂੰ ਕੰਪਨੀ ਚੋਂ ਕੱਢਿਆ ਆ ਜਾਂ ਤੇਰੇ ਬਿਨਾਂ ਨਹੀਂ ਰਹਿ ਸਕਿਆ? ਕਮਲ ਦੀਆਂ ਅੱਖਾਂ ਭਰ ਆਈਆਂ ਤੇ ਉਹ ਬੋਲੀ, ਮਾਂ ਜੀ, ਸਾਡੇ ਘਰ ਇੰਨਾ ਵੱਡਾ ਪਹਾੜ ਟੁੱਟ ਪਿਆ ਆ ਤੇ ਤੁਸੀਂ ਇਵੇਂ ਕਹਿ ਰਹੇ ਹੋ। ਅਗਲੇ ਦਿਨ ਸ਼ਾਮ ਨੂੰ ਲਵਪ੍ਰੀਤ ਘਰ ਵਾਪਸ ਆ ਗਿਆ। ਜਿਵੇਂ ਹੀ ਉਹਨੇ ਘਰ ਪੈਰ ਰੱਖਿਆ, ਸਭ ਤੋਂ ਪਹਿਲਾਂ ਮਾਂ ਦੇ ਪੈਰਾਂ ਨੂੰ ਹੱਥ ਲਾਇਆ, ਪਰ ਬਚਨ ਕੌਰ ਨੇ ਮੂੰਹ ਫੇਰ ਲਿਆ। ਇਹ ਵੇਖ ਕੇ ਕਮਲ ਦਾ ਦਿਲ ਟੁੱਟ ਗਿਆ, ਪਰ ਉਹਨੇ ਕੁਝ ਨਾ ਕਿਹਾ। ਲਵਪ੍ਰੀਤ ਨੇ ਹੌਲੀ ਜਿਹੀ ਕਿਹਾ, ਮਾਂ, ਤੁਸੀਂ ਨਾਰਾਜ਼ ਹੋ ਮੇਰੇ ਨਾਲ? ਮੇਰੇ ਕੋਲੋਂ ਕੋਈ ਗਲਤੀ ਹੋ ਗਈ ਆ? ਤਾਂ ਬਚਨ ਕੌਰ ਨੇ ਕੋਈ ਜਵਾਬ ਨਾ ਦਿੱਤਾ ਤੇ ਚੁੱਪਚਾਪ ਉੱਥੋਂ ਉੱਠ ਕੇ ਚਲੀ ਗਈ। ਲਵਪ੍ਰੀਤ ਦਾ ਚਿਹਰਾ ਬੁੱਝਿਆ ਗਿਆ। ਉਹ ਹੌਲੀ-ਹੌਲੀ ਕਮਲ ਦੇ ਕੋਲ ਗਿਆ। ਕਮਲ ਨੇ ਬੜੇ ਪਿਆਰ ਨਾਲ ਕਿਹਾ, ਜਾਓ ਤੁਸੀਂ ਪਹਿਲਾਂ ਨਹਾ ਲਓ, ਮੈਂ ਉਦੋਂ ਤੱਕ ਖਾਣਾ ਗਰਮ ਕਰ ਦਿੰਨੀ ਆ। ਲਵਪ੍ਰੀਤ ਨੇ ਉਹਦਾ ਹੱਥ ਫੜ ਲਿਆ ਤੇ ਉਦਾਸ ਹੋ ਕੇ ਬੋਲਿਆ, ਕਮਲ, ਹੁਣ ਪਤਾ ਨਹੀਂ ਸਾਡੀ ਕਿਸਮਤ 'ਚ ਕੀ ਲਿਖਿਆ ਆ, ਨੌਕਰੀ ਵੀ ਨਹੀਂ ਰਹੀ। ਤਾਂ ਕਮਲ ਨੇ ਉਹਦਾ ਹੱਥ ਘੁੱਟ ਕੇ ਫੜ ਲਿਆ ਤੇ ਅੱਖਾਂ 'ਚ ਵਿਸ਼ਵਾਸ ਭਰ ਕੇ ਮੁਸਕਰਾਈ ਤੇ ਬੋਲੀ, ਜੀ ਤੁਸੀਂ ਚਿੰਤਾ ਨਾ ਕਰੋ, ਪਰਮਾਤਮਾ ਜ਼ਰੂਰ ਕੋਈ ਰਸਤਾ ਕੱਢੂਗਾ, ਮੈਂ ਤੁਹਾਡੇ ਨਾਲ ਆ, ਇਹੋ ਸਭ ਤੋਂ ਵੱਡੀ ਤਾਕਤ ਆ। ਇੰਨਾ ਕਹਿ ਕੇ ਕਮਲ ਨੇ ਉਹਨੂੰ ਗਲੇ ਲਾ ਲਿਆ।
ਉਦੋਂ ਹੀ ਬਚਨ ਕੌਰ ਉੱਥੇ ਆ ਗਈ ਤੇ ਵੇਖ ਕੇ ਉਹਦਾ ਗੁੱਸਾ ਫਟ ਗਿਆ ਤੇ ਗੁੱਸੇ 'ਚ ਬੋਲੀ, "ਅੱਛਾ, ਤਾਂ ਇਹੋ ਵਜ੍ਹਾ ਸੀ ਘਰ ਵਾਪਸ ਆਉਣ ਦੀ, ਉੱਥੇ ਪਿਆਰ ਕਰਨ ਦਾ ਮੌਕਾ ਨਹੀਂ ਸੀ ਮਿਲ ਰਿਹਾ ਨਾ।" ਉਹਦੀਆਂ ਕੌੜੀਆਂ ਗੱਲਾਂ ਸੁਣ ਕੇ ਦੋਵੇਂ ਚੁੱਪਚਾਪ ਇੱਕ ਦੂਜੇ ਤੋਂ ਵੱਖ ਹੋ ਗਏ ਤੇ ਕਮਰੇ 'ਚ ਚਲੇ ਗਏ। ਲਵਪ੍ਰੀਤ ਨੇ ਨਹਾ ਕੇ ਖਾਣਾ ਖਾਣ ਦੀ ਕੋਸ਼ਿਸ਼ ਕੀਤੀ, ਪਰ ਉਦੋਂ ਹੀ ਬਚਨ ਕੌਰ ਫਿਰ ਆ ਗਈ ਤੇ ਤੰਜ ਕੱਸਦੇ ਹੋਏ ਬੋਲੀ, "ਘਰ ਆ ਗਿਆ ਆ ਤਾਂ ਕੋਈ ਨੌਕਰੀ ਲੱਭੀ ਜਾਂ ਨਹੀਂ? ਕਦੋਂ ਤੱਕ ਘਰ ਵਾਲੀ ਦੇ ਹੱਥ ਦਾ ਖਾਣਾ ਖਾਏਂਗਾ?" ਤਾਂ ਲਵਪ੍ਰੀਤ ਨੇ ਆਪਣੇ ਗੁੱਸੇ ਨੂੰ ਦਬਾਇਆ ਤੇ ਜਵਾਬ ਦਿੱਤਾ, "ਮਾਂ, ਮੈਂ ਕੁਝ ਲੋਕਾਂ ਨਾਲ ਗੱਲ ਕੀਤੀ ਆ, ਉਮੀਦ ਹੈ ਛੇਤੀ ਹੀ ਨੌਕਰੀ ਮਿਲ ਜੂਗੀ।" ਬਚਨ ਕੌਰ ਫੇਰ ਬੋਲੀ, "ਕੱਲ੍ਹ ਤੋਂ ਸਵੇਰੇ ਹੀ ਨਿਕਲ ਜਾਈਂ ਨੌਕਰੀ ਲੱਭਣ, ਨਹੀਂ ਤਾਂ ਭੁੱਖੇ ਮਰ ਜਾਂਗੇ ਸਾਰੇ।" ਲਵਪ੍ਰੀਤ ਚੁੱਪਚਾਪ ਖਾਣਾ ਅੱਧਾ ਹੀ ਛੱਡ ਕੇ ਉੱਥੋਂ ਉੱਠ ਕੇ ਚਲਾ ਗਿਆ। ਅਗਲੇ ਕੁਝ ਦਿਨ ਤੱਕ ਤਾਂ ਉਹ ਦਰ-ਦਰ ਭਟਕਦਾ ਰਿਹਾ, ਪਰ ਕਿਤੇ ਕੋਈ ਕੰਮ ਨਾ ਮਿਲਿਆ। ਘਰ ਦੀ ਹਾਲਤ ਇੰਨੀ ਖਰਾਬ ਹੋ ਗਈ ਕਿ ਖਾਣੇ ਦੇ ਵੀ ਲਾਲੇ ਪੈ ਗਏ। ਕਮਲ ਨੇ ਜਿਵੇਂ ਤਿਵੇਂ ਆਲੂ ਦੀ ਸਬਜ਼ੀ, ਚੌਲ ਬਣਾ ਕੇ ਬਚਨ ਕੌਰ ਨੂੰ ਖਾਣਾ ਦਿੱਤਾ ਤਾਂ ਖਾਣਾ ਵੇਖਦੇ ਹੀ ਬਚਨ ਕੌਰ ਫਟ ਗਈ। "ਕੀ ਰੋਜ਼-ਰੋਜ਼ ਇੱਕ ਹੀ ਸਬਜ਼ੀ ਬਣਾ ਦੇਨੀ ਆ? ਤੈਨੂੰ ਹੋਰ ਕੁਝ ਨਹੀਂ ਬਣਾਉਣਾ ਆਉਂਦਾ?" ਹੁਣ ਕਮਲ ਥੱਕ ਗਈ ਸੀ ਤਾਂ ਹੌਲੀ ਜਿਹੀ ਬੋਲੀ, "ਮਾਂ ਜੀ, ਘਰ ਹੋਰ ਕੁਝ ਨਹੀਂ ਆ, ਜੋ ਬਚਿਆ ਸੀ ਉਹ ਬਣਾ ਦਿੱਤਾ, ਅਸੀਂ ਵੀ ਤਾਂ ਉਹ ਖਾ ਰਹੇ ਹਾਂ। ਤਾਂ ਬਚਨ ਕੌਰ ਗੁੱਸੇ 'ਚ ਬੋਲੀ, "ਬਸ ਹੁਣ ਹੋਰ ਨਹੀਂ ਸਹਿ ਸਕਦੀ ਇੱਥੇ ਮੈਂ, ਇੱਥੇ ਤਾਂ ਭੁੱਖੇ ਮਰਨਾ ਪਊਗਾ। ਮੈਂ ਚੱਲੀ ਆਂ ਭਾਈ ਆਪਣੇ ਵੱਡੇ ਪੁੱਤ ਮਨਿੰਦਰ ਦੇ ਕੋਲ, ਉੱਥੇ ਮਜ਼ੇ ਨਾਲ ਖਾਣਾ ਖਾਊਂਗੀ ਤੇ ਵਧੀਆ ਖਾਣਾ ਮਿਲੂਗਾ।" ਲਵਪ੍ਰੀਤ ਦੀਆਂ ਅੱਖਾਂ ਭਰ ਆਈਆਂ, ਪਰ ਉਹਨੇ ਖੁਦ ਨੂੰ ਸੰਭਾਲਦੇ ਹੋਏ ਸ਼ਾਂਤ ਆਵਾਜ਼ ਵਿੱਚ ਕਿਹਾ, "ਠੀਕ ਹੈ ਮਾਂ, ਤੁਹਾਨੂੰ ਜਿੱਥੇ ਚੰਗਾ ਲੱਗੇ ਤੁਸੀਂ ਉੱਥੇ ਜਾਓ ਤੇ ਆਪਣੇ ਦਿਲ ਦੀ ਕਰੋ।" ਬਚਨ ਕੌਰ ਬਿਨਾਂ ਇੱਕ ਪਲ ਗਵਾਏ ਆਪਣਾ ਸਮਾਨ ਪੈਕ ਕਰਕੇ ਘਰੋਂ ਨਿਕਲ ਗਈ। ਇੱਧਰ ਲਵਪ੍ਰੀਤ ਤੇ ਕਮਲ ਨੇ ਬਚੇ ਖੁਚੇ ਖਾਣੇ ਨਾਲ ਕਿਸੇ ਤਰ੍ਹਾਂ ਆਪਣਾ ਢਿੱਡ ਭਰਿਆ ਤੇ ਚੁੱਪਚਾਪ ਸੌਂ ਗਈ। ਉਦੋਂ ਹੀ ਅਚਾਨਕ ਦਰਵਾਜ਼ੇ ਦੀ ਘੰਟੀ ਵੱਜੀ। ਕਮਲ ਨੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਉਹਦੀ ਨਨਾਣ ਰਮਨ ਖੜ੍ਹੀ ਸੀ। ਉਹ ਥੋੜ੍ਹੀ ਥੱਕੀ ਹੋਈ ਜਿਹੀ ਲੱਗ ਰਹੀ ਸੀ, ਪਰ ਚਿਹਰੇ ਤੇ ਹਮੇਸ਼ਾ ਵਾਂਗ ਤਾਅਨਾ ਮਾਰਨ ਵਾਲੀ ਮੁਸਕਾਨ ਸੀ। ਕਮਲ ਨੇ ਉਹਨੂੰ ਅੰਦਰ ਆਉਣ ਲਈ ਕਿਹਾ ਤੇ ਛੇਤੀ ਹੀ ਥੋੜ੍ਹੇ ਜਿਹੇ ਪਾਣੀ 'ਚ ਚੀਨੀ ਘੋਲ ਕੇ ਲੈ ਆਈ। ਘਰ ਹੋਰ ਕੁਝ ਵੀ ਨਹੀਂ ਸੀ। ਤਾਂ ਰਮਨ ਨੇ ਕਿਹਾ, "ਭਾਬੀ, ਇਹ ਕੀ, ਤੁਸੀਂ ਮੈਨੂੰ ਚੀਨੀ ਵਾਲਾ ਪਾਣੀ ਦੇ ਦਿੱਤਾ ਆ ਤੇ ਮਾਂ ਕਿੱਥੇ ਆ, ਵਿਖਾਈ ਨਹੀਂ ਦਿੰਦੀ ਕਿਤੇ?"
ਲਵਪ੍ਰੀਤ ਨੇ ਜਵਾਬ ਦਿੱਤਾ, "ਰਮਨ, ਮਾਂ ਹੁਣ ਵੱਡੇ ਵੀਰ ਕੋਲ ਚਲੀ ਗਈ ਆ, ਉਹਨਾਂ ਨੇ ਘਰ ਛੱਡ ਦਿੱਤਾ ਆ।" ਤਾਂ ਰਮਨ ਨੇ ਹੈਰਾਨੀ ਨਾਲ ਵੇਖਦੇ ਹੋਏ ਕਿਹਾ, "ਛੱਡਣਾ ਹੀ ਸੀ ਭਾਬੀ, ਤੁਸੀਂ ਮਾਂ ਨੂੰ ਚੰਗਾ ਖਾਣ ਨੂੰ ਤਾਂ ਦਿੰਦੇ ਨਹੀਂ ਸੀ। ਹੁਣ ਵੱਡਾ ਵੀਰ, ਉਹਦੇ ਘਰ ਤਾਂ ਰੋਜ਼ ਵਧੀਆ ਵਧੀਆ ਪਕਵਾਨ ਬਣਦੇ ਆ। ਤੇ ਮਨਪ੍ਰੀਤ ਭਾਬੀ, ਉਹ ਤਾਂ ਰੋਜ਼ ਆਪਣੇ WhatsApp status ਤੇ ਫੋਟੋ ਪਾਉਂਦੀ ਆ।" ਕਮਲ ਚੁੱਪਚਾਪ ਸੁਣਦੀ ਰਹੀ। ਉਹਦੀਆਂ ਅੱਖਾਂ ਨਮ ਹੋ ਗਈਆਂ। ਤਾਂ ਰਮਨ ਨੇ ਫਿਰ ਕਿਹਾ, "ਮੈਂ ਵੀ ਹੁਣ ਉੱਥੇ ਹੀ ਚੱਲੀ ਆਂ, ਉੱਥੇ ਵਧੀਆ ਸੂਟ ਮਿਲਣਗੇ ਮੈਨੂੰ।" ਰਮਨ ਵੀ ਬਿਨਾਂ ਇੱਕ ਪਲ ਰੁਕੇ ਘਰੋਂ ਨਿਕਲ ਗਈ। ਤਾਂ ਕਮਲ ਨੇ ਵੀ ਉਹਨੂੰ ਇੱਕ ਵਾਰ ਨਾ ਰੋਕਿਆ। ਉਹਦੀ ਅੱਖਾਂ 'ਚ ਨਾ ਤਾਂ ਗੁੱਸਾ ਸੀ ਤੇ ਨਾ ਕੋਈ ਉਹਦੇ ਕੋਲ ਰਹਿਣ ਦੀ ਇੱਛਾ, ਬਸ ਇੱਕ ਚੁੱਪ ਸੀ ਜਿਹੜੀ ਸਭ ਕੁਝ ਕਹਿ ਰਹੀ ਸੀ। ਲਵਪ੍ਰੀਤ ਤੇ ਕਮਲ ਚੁੱਪਚਾਪ ਇੱਕ ਦੂਜੇ ਨੂੰ ਵੇਖਦੇ ਰਹੇ। ਉਹ ਮਨ ਹੀ ਮਨ ਸੋਚਣ ਲੱਗੇ ਕਿ ਰਿਸ਼ਤਾ ਸਿਰਫ ਪੈਸਿਆਂ ਨਾਲ ਹੀ ਚੱਲਦਾ ਆ। ਪੈਸਿਆਂ ਦੇ ਚੱਕਰ 'ਚ ਸਾਰੇ ਰਿਸ਼ਤੇ ਟੁੱਟ ਜਾਂਦੇ ਆ। ਕੁਝ ਹਫ਼ਤਿਆਂ ਬਾਅਦ ਲਵਪ੍ਰੀਤ ਨੂੰ ਇੱਕ ਛੋਟੀ ਜਿਹੀ ਕੰਪਨੀ 'ਚ ਨੌਕਰੀ ਮਿਲ ਗਈ। ਤਨਖਾਹ ਤਾਂ ਜ਼ਿਆਦਾ ਨਹੀਂ ਸੀ, ਪਰ ਕਮਲ ਤੇ ਲਵਪ੍ਰੀਤ ਉਸੇ ਛੋਟੇ ਜਿਹੇ ਘਰ 'ਚ ਸੱਚੇ ਦਿਲੋਂ ਇੱਕ ਦੂਜੇ ਦਾ ਸਾਥ ਦਿੰਦੇ ਰਹੇ ਤੇ ਤੰਗੀ ਵਿੱਚ ਵੀ ਹੁਣ ਉਹ ਖੁਸ਼ ਸੀ। ਉਹਨਾਂ ਦੇ ਕੋਲ ਸਭ ਕੁਝ ਤਾਂ ਨਹੀਂ ਸੀ, ਪਰ ਇੱਕ ਦੂਜੇ ਦਾ ਵਿਸ਼ਵਾਸ ਤੇ ਪਿਆਰ ਜ਼ਰੂਰ ਸੀ, ਜਿਹੜਾ ਹਰ ਮੁਸ਼ਕਲ ਨੂੰ ਆਸਾਨ ਬਣਾ ਦਿੰਦਾ ਆ। ਉਹ ਸਮਝ ਗਏ ਸੀ ਕਿ ਖੁਸ਼ ਰਹਿਣ ਲਈ ਹਮੇਸ਼ਾ ਬਹੁਤ ਵੱਡੀਆਂ ਚੀਜ਼ਾਂ ਦੀ ਲੋੜ ਨਹੀਂ ਹੁੰਦੀ। ਤਾਂ ਦੋਸਤੋ, ਕੀ ਬਚਨ ਕੌਰ ਨੇ ਲਵਪ੍ਰੀਤ ਤੇ ਕਮਲ ਦਾ ਸਾਥ ਛੱਡ ਕੇ ਸਹੀ ਕੀਤਾ? ਕੀ ਹਰ ਰਿਸ਼ਤੇ 'ਚ ਸਿਰਫ ਪੈਸਾ ਹੀ ਸਭ ਤੋਂ ਜ਼ਰੂਰੀ ਹੁੰਦਾ ਆ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।